ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਜਿਸ ਤਰ੍ਹਾਂ ਕਿ ਟਾਈਟਲ ਤੋਂ ਹੀ ਜਿਹੜਾ ਦੇਖ ਲਿਆ ਹੈ ਕਿ Pstet ਤੇ Ctet ਜਿਹੜਾ ਹੈ ਕਿ ਉਹ ਦਿਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਣ ਜਾ ਰਿਹਾ ਹੈ ਜਾਂ ਨਹੀਂ ਹੋਣ ਜਾ ਰਿਹਾ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ Pstet ਦੀ ਇੱਕ ਵੈਬਸਾਈਟ ਜਿਹੜੀ ਹੈ ਉਹ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਉੱਪਰ YouTube ਤੇ ਤੁਸੀਂ ਪਹਿਲਾਂ ਵੀ ਕੋਈ ਵੀਡੀਓਜ਼ ਦੇਖੀਆਂ ਹੋਣਗੀਆਂ ਤੇ ਆਪਾਂ ਵੀ ਜਿਹੜੀ ਇਸ ਦੇ ਉੱਪਰ ਵੀਡੀਓ ਜਿਹੜੀ ਉਹ ਲੈ ਕੇ ਆਏ ਹਾਂ ਤੇ ਤੁਹਾਡੇ ਸਾਹਮਣੇ ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਉਹ ਪੇਸ਼ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਇਸ ਚੈਨਲ ਨੂੰ ਜਿਹੜਾ ਹੈ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸਾਡੇ ਟੈਲੀਗ੍ਰਾਮ ਚੈਨਲ ਤੇ ਸਾਡੇ ਨਾਲ ਜ਼ਰੂਰ ਜੁੜਨਾ ਹੈ, ਸਾਡੇ ਵਟਸਐਪ ਚੈਨਲ ਦੇ ਉੱਪਰ ਸਾਡੇ ਨਾਲ ਜ਼ਰੂਰ ਜੁੜੋ ਤਾਂ ਕਿ ਹਰ ਇੱਕ ਇਨਫੋਰਮੇਸ਼ਨ ਤੁਹਾਡੇ ਤੱਕ ਸਹੀ ਤੇ ਟਾਈਮ ਦੇ ਨਾਲ ਜਿਹੜੀ ਪਹੁੰਚ ਸਕੇ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ Pstet ਦੋ ਹਜ਼ਾਰ ਚੌਵੀ ਦਾ, ਸੋ Pstet ਦੋ ਹਜ਼ਾਰ ਚੌਵੀ ਨੂੰ ਲੈ ਕੇ ਬੜੇ ਜਿਹੜੇ ਹੈ ਅੰਦਾਜ਼ੇ ਲਗਾਏ ਜਾ ਰਹੇ ਸੀ। ਸੋ ਇਸ ਦੀ ਇੱਕ ਵੈਬਸਾਈਟ ਜਿਹੜੀ ਹੈ ਬੜੀ ਵਾਇਰਲ ਹੋ ਰਹੀ ਹੈ, pstet dot p s c b dot a c dot in, ਜੋ ਕਿ ਦੱਸਦੀ ਹੈ ਕਿ ਹਜੇ ਤੱਕ ਇਸ ਦੀ ਕੋਈ ਪੁਸ਼ਟੀ ਬੋਰਡ ਵੱਲੋਂ ਨਹੀਂ ਹੋਈ ਹੈ ਤੇ ਇਹ ਵੈਬਸਾਈਟ ਜਿਹੜੀ ਉਹ ਸਰਾਸਰ ਗਲਤ ਹੈ। ਇਹ ਵੈਬਸਾਈਟ ਜਿਹੜੀ ਉਹ ਹਜੇ ਤੱਕ ਨਾ ਹੀ ਵਰਕਿੰਗ ਦੇ ਵਿੱਚ ਹੈ ਤੇ ਨਾ ਹੀ ਬੋਰਡ ਵੱਲੋਂ ਇਸ ਦਾ ਕੋਈ ਹੁੰਗਾਰਾ ਹੈ ਤੇ ਨਾ ਹੀ ਇਹ ਵੈਬਸਾਈਟ ਕੋਈ ਸਪੈਸ਼ਲ ਇਸ ਤਰ੍ਹਾਂ ਦੀ ਕੋਈ ਵਰਕਿੰਗ ਦੇ ਵਿੱਚ ਆ ਰਹੀ ਹੈ। ਹਾਂ, ਇਹ ਹੋ ਸਕਦਾ ਹੈ ਕਿ ਇਹ ਜੋ ਵੈਬਸਾਈਟ ਹੈ ਇਹ ਬੋਰਡ ਵੱਲੋਂ ਹੀ ਬਣਾਈ ਗਈ ਹੋਵੇ, ਕਾਰਨ ਕਿਉਂਕਿ ਇੱਥੇ ਨੀਚੇ ਨੀਚੇ ਤੁਹਾਨੂੰ ਇੱਕ ਚੀਜ਼ ਜਿਹੜੀ ਦਿਖਾਉਣੀ, ਜ਼ਿਆਦਾ ਇਸ ਦੇ ਉੱਪਰ ਆਪਾਂ ਮਗਜ਼ਮਾਰੀ ਜਿਹੜੀ ਉਹ ਨਹੀਂ ਕਰਾਂਗੇ। ਇਸ ਦੇ ਉੱਪਰ ਜਿਹੜੀ ਲਾਸਟ ਅਪਡੇਟ ਹੈ ਉਹ ਤੇਈ ਜੁਲਾਈ ਦੋ ਹਜ਼ਾਰ ਚੌਵੀ ਦੀ ਹੈ, ਕਿਉਂਕਿ ਜੂਨ ਔਰ ਜੁਲਾਈ ਤੇ ਅਗਸਤ ਦੇ ਵਿੱਚ ਇੱਕ ਬੜੀ ਅਫਵਾਹ ਜਿਹੜੀ ਫੈਲੀ ਕਿ ਪੇਪਰ ਨਵੰਬਰ ਵਿੱਚ ਹੋਏਗਾ। ਸੋ ਹੋ ਸਕਦਾ ਹੈ ਕਿ ਉਦੋਂ ਉਹਨਾਂ ਨੇ ਵੈਬਸਾਈਟ ਦੀ ਇੱਕ ਡੰਮੀ ਜਿਹੜੀ ਹੈ ਉਹ ਬਣਾਈ ਹੋਵੇ, ਕਿਉਂਕਿ ਜਦੋਂ ਵੀ P S T E T dot P S C B dot A C dot in ਇੱਦਾਂ ਬਣਾਈ ਜਾਂਦੀ, ਡੋਟ ਏ ਸੀ ਡੋਟ ਇਨ ਜਿਹੜੀ ਵੈਬਸਾਈਟਸ ਨੇ, ਇਹ ਵੈਬਸਾਈਟਸ ਜ਼ਿਆਦਾਤਰ N I C, M I C ਇਹਨਾਂ ਵਿੰਗਸ ਵੱਲ, M I S wing, N I S wing ਜਿਹੜੇ ਹੈ ਉਹ ਉਹਨਾਂ ਵੱਲੋਂ ਹੀ ਬਣਾਈਆਂ ਜਾਂਦੀਆਂ ਨੇ। ਇਹ ਸਟੇਟ ਦੀਆਂ ਜਿਹੜੀਆਂ ਹੈ ਗੌਰਮੈਂਟ ਦੀਆਂ ਆਪਦੀ ਅਫੀਸ਼ੀਅਲਸ ਹੁੰਦੀਆਂ ਨੇ ਕਿ ਡੋਟ ਏ ਸੀ ਡੋਟ ਇਨ ਜਦੋਂ ਇੱਦਾਂ ਦੇ ਵਰਤੇ ਜਾਂਦੇ ਨੇ। ਭਾਵੇਂ ਵੈਬਸਾਈਟ ਜਿਹੜੀ ਉਹ ਜ਼ਰੂਰ ਬੋਰਡ ਬਣਾ ਰਿਹਾ ਹੋਏਗਾ, ਪਰ ਜਦੋਂ ਨਵੰਬਰ ਦੀ ਪਲੈਨਿੰਗ ਹੋਏਗੀ, ਪਰ ਨਵੰਬਰ ਵਿੱਚ ਇਲੈਕਸ਼ਨਸ ਨੇ, ਉਹ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੈ ਜਿਸ ਵਿੱਚ ਆਪਾਂ ਗੱਲ ਕੀਤੀ ਸੀ ਕਿ ਨਵੰਬਰ ਦੇ ਵਿੱਚ Pstet ਹੋਣ ਦੇ ਨਾਮਾਤਰ ਚਾਂਸ ਨੇ। ਸੋ ਇਸ ਕਰਕੇ ਹੋ ਸਕਦਾ ਵੈਬਸਾਈਟ ਦਾ ਕੰਮ ਜਿਹੜਾ ਉਹ ਰੁਕ ਵੀ ਗਿਆ ਹੋਵੇ। ਸੋ ਇਹ ਡੰਮੀ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਰੱਖੀਆਂ ਗਈਆਂ ਕਿ ਟਾਈਮ Pstet ਦੋ ਹਜ਼ਾਰ ਚੌਵੀ ਨੂੰ ਲੈ ਕੇ ਔਰ ਬਾਕੀ ਦੇ ਕਾਲਮ ਬਣਾਏ ਗਏ ਰਜਿਸਟ੍ਰੇਸ਼ਨ ਦਾ, ਲਾਸਟ ਡੇਟ the, but ਸਭ ਕੁਝ ਹਜੇ ਫਿਲਹਾਲ ਗਲਤ ਹੈ। ਕੋਈ ਵੀ ਚੀਜ਼ ਜਿਹੜੀ ਹਜੇ ਸਟਾਰਟ ਨਹੀਂ ਹੋਈ, ਨਾ ਹੀ ਇਸ ਵੈਬਸਾਈਟ ਨੂੰ ਖੋਲ੍ਹ ਕੇ ਤੁਸੀਂ ਕੁਝ ਅਪਲਾਈ ਕਰਨ ਦੀ ਟਰਾਈ ਕਰਨੀ ਹੈ, ਨਾ ਹੀ ਇਸ ਦੇ ਉੱਪਰ ਕਿਸੇ ਫੰਕਸ਼ਨ ਨੂੰ ਛੇੜਨਾ ਹੈ, ਕਿਉਂਕਿ ਫਿਲਹਾਲ ਗਲਤ ਹੈ। ਸੋ ਇਹ ਅਗਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਹੋਈ, ਸੋ ਐਵੇਂ ਤੁਹਾਡੀ ਕਿਸੇ ਚੀਜ਼ ਦਾ ਨੁਕਸਾਨ ਨਾ ਹੋ ਜਾਏ, ਇਸ ਕਰਕੇ ਤੁਸੀਂ ਇਸ ਚੀਜ਼ ਦਾ ਬੜਾ ਖਿਆਲ ਰੱਖਣਾ ਹੈ, ਖਾਸ ਕਰਕੇ ਐਂਡਰੋਇਡ ਫੋਨ ਜਿਸ ਦੇ ਵਿੱਚ ਬੜੀ ਜਲਦੀ ਜਿਹੜੇ ਹੈ ਵਾਇਰਸਸ ਉਹ ਹੋ ਜਾਂਦੇ ਨੇ। ਦੂਸਰਾ, ਤੁਸੀਂ ਟਾਈਟਲ ਤੋਂ ਦੇਖਿਆ ਹੋਵੇਗਾ Ctet ਨੂੰ ਲੈ ਕੇ ਕਿ Ctet ਜਿਹੜਾ ਨਵੰਬਰ ਦੇ ਵਿੱਚ ਹੋਵੇਗਾ ਕਿ ਨਹੀਂ। ਸੋ ਇਹ ਤੁਹਾਨੂੰ ਜਿਹੜਾ ਦੱਸ ਦਿਓ ਬਿਲਕੁਲ ਸਹੀ ਖਬਰ ਹੈ ਕਿ Ctet ਜਿਹੜਾ ਹੈ ਉਹ ਹੁਣ ਦਿਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਣ ਜਾ ਰਿਹਾ ਹੈ।
ਤੇ ਦਿਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਜੇਕਰ ਆਪਾਂ ਗੱਲ ਕਰੀਏ ਬਿਲਕੁਲ ਸਟੀਕ, ਤਾਂ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ। ਜੇਕਰ ਆਪਾਂ ਇਸ ਦੀ ਇਨਫੋਰਮੇਸ਼ਨ ਦੀ ਗੱਲ ਕਰੀਏ, ਸੋ ਤੁਹਾਡੇ ਸਾਹਮਣੇ ਨੋਟਿਸ ਜਿਹੜਾ ਹੈ Ctet ਦਾ ਕਿ Ctet ਦਸੰਬਰ ਦੋ ਹਜ਼ਾਰ ਚੌਵੀ ਤੇ ਉਹ ਵੀ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ। ਸਟਾਰਟ ਕਦੋਂ ਤੋਂ ਹੋਏਗਾ? ਅੱਜ ਦੀ ਡੇਟ ਤੋਂ ਸਟਾਰਟ ਹੈ ਜੀ ਔਰ ਸੋਲਾਂ ਅਕਤੂਬਰ ਇਸ ਦੀ ਲਾਸਟ ਡੇਟ ਹੋਏਗੀ ਫਾਰਮ ਭਰਨ ਦੀ। ਸੋ ਇਹ ਜਿਹੜਾ ਹੈ ਜੀ, ਔਰ ਇੱਕ ਦਸੰਬਰ ਨੂੰ ਪੇਪਰ ਕਿਵੇਂ ਹੋਏਗਾ? ਇੱਕ ਦਸੰਬਰ ਨੂੰ ਜੋ ਬੀਐਡ ਦਾ ਪੇਪਰ ਹੈ ਉਹ ਸਵੇਰ ਦੀ ਸ਼ਿਫਟ ਵਿੱਚ ਹੋਏਗਾ ਤੇ ਜਿਹੜਾ ਈਟੀਟੀ ਦਾ ਪੇਪਰ ਹੈ ਉਹ ਈਵਨਿੰਗ ਦੇ ਵਿੱਚ ਹੋਏਗਾ। ਯਾਨੀ ਕਿ ਬੀਐਡ ਦਾ ਪੇਪਰ ਜਿਹੜਾ ਸਵੇਰੇ ਸਾਢੇ ਨੌ ਤੋਂ ਦੁਪਹਿਰ ਬਾਰਾਂ ਤੇ ਜਿਹੜਾ ਹੈ ਪੇਪਰ ਇੱਕ ਈਟੀਟੀ ਦਾ ਉਹ ਬਾਅਦ ਦੁਪਹਿਰ ਢਾਈ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹੋਵੇਗਾ। ਡੇਟ ਜਿਹੜੀ ਇੱਕ ਦਸੰਬਰ। ਜੇਕਰ ਮੋਟੀ-ਮੋਟੀ ਗੱਲ ਆਪਾਂ Ctet ਦੀ ਦਸੀਏ ਤਾਂ ਜੇਕਰ ਤੁਸੀਂ ਜਨਰਲ ਤੇ ਓ ਬੀ ਸੀ ਕੈਟਾਗਰੀ ਨਾਲ ਸੰਬੰਧਿਤ ਹੋ, ਤੁਸੀਂ ਇੱਕ ਪੇਪਰ ਦੇਣਾ ਹੈ ਤਾਂ ਉਹਦੀ ਹਜ਼ਾਰ ਰੁਪਏ ਫੀਸ ਹੈ। ਜੇਕਰ ਦੋਨੋਂ ਪੇਪਰ ਦੇਣੇ ਨੇ ਸੋ ਬਾਰਾਂ ਸੌ ਰੁਪਏ ਫੀਸ ਹੈ। ਜੇਕਰ ਕਿਸੇ ਦੀ ਈਟੀਟੀ ਅਤੇ ਬੀਐਡ ਦੋਨੋਂ ਕੀਤੇ ਹੋਏ, ਉਹ ਦੋਨੋਂ ਪੇਪਰ ਦੇਣਾ ਚਾਹਣਗੇ ਤਾਂ ਉਹ ਬਾਰਾਂ ਸੌ ਰੁਪਏ। ਪੇਪਰ ਓ ਐਮ ਆਰ ਬੇਸ ਹੈ, ਤਾਂ ਹੀ ਇੱਕ ਦਿਨ ਦੇ ਵਿੱਚ ਜਿਹੜਾ ਉਹ ਖਤਮ ਹੋ ਜਾਏਗਾ। ਇਸ ਤੋਂ ਬਾਅਦ ਜੇਕਰ ਆਪਾਂ ਕੋਈ ਹੋਰ ਇਸ ਦੇ ਵਿੱਚ ਗੱਲ ਕਰੀਏ, ਸੋ ਸਿਲੇਬਸ ਜਿਹੜਾ ਉਹ ਸੇਮ ਹੈ ਜੀ ਔਰ ਤੁਹਾਡੇ ਸਿਲੇਬਸ ਦਾ ਜਿਹੜਾ ਸਟਰਕਚਰ ਹੈ, ਤੁਸੀਂ ਦੇਖੋਗੇ ਕਿ ਬੀਐਡ ਵਾਲਿਆਂ ਲਈ ਉਹੀ ਸੇਮ ਸਾਈਕੋਲੋਜੀ, ਆਪਣੇ ਮੈਥ, ਸਾਇੰਸ ਜਾਂ ਐਸਐਸਟੀ ਔਰ ਦੋ ਲੈਂਗੁਏਜਸ ਜਿਹੜੀਆਂ ਵੀ ਤੁਸੀਂ ਚੂਜ਼ ਕਰ ਸਕਦੇ ਹੋ, ਇੱਕ ਸੌ ਪੰਜਾਹ ਨੰਬਰ ਦਾ। ਸੇਮ ਜੇਕਰ ਅਸੀਂ ਈਟੀਟੀ ਵਾਲਿਆਂ ਲਈ ਗੱਲ ਕਰੀਏ, ਸੋ ਤੀਹ ਤੀਹ ਨੰਬਰ ਦਾ ਸਾਈਕੋਲੋਜੀ, ਮੈਥ, ਈਵੀਐਸ ਔਰ ਦੋ ਲੈਂਗੁਏਜਸ, ਇੱਕ ਸੌ ਪੰਜਾਹ ਨੰਬਰ ਦਾ ਪੇਪਰ ਹੈ ਜੀ। ਉਸ ਤੋਂ ਬਾਅਦ ਪੰਦਰਾਂ ਲੈਂਗੁਏਜਸ ਵਿੱਚੋਂ ਤੁਸੀਂ ਕੋਈ ਵੀ ਦੋ ਲੈਂਗੁਏਜ ਚੂਜ਼ ਕਰ ਸਕਦੇ ਹੋ। ਇੱਕ ਤੋਂ ਲੈ ਕੇ ਵੀਹ ਤੱਕ ਜਿਹੜੇ ਹੈ ਕੋਡ ਨੰਬਰ ਦਿੱਤੇ ਗਏ ਨੇ, ਕੋਈ ਵੀ ਲੈਂਗੁਏਜ ਤੁਸੀਂ ਚੂਜ਼ ਕਰ ਸਕਦੇ ਹੋ ਭਾਸ਼ਾ ਪਹਿਲੀ ਔਰ ਭਾਸ਼ਾ ਦੂਜੀ ਦੇ ਲਈ। ਇਹ ਤੁਹਾਡੇ ਲਈ ਇੰਪੋਰਟੈਂਟ ਇਨਫੋਰਮੇਸ਼ਨ ਸੀ। ਸਿਲੇਬਸ ਸਾਰਾ ਸੇਮ ਹੈ, ਪੈਟਰਨ ਸਾਰਾ ਸੇਮ ਹੈ, ਫੀਸ ਜਿਹੜੀ ਸਾਰੀ ਸੇਮ ਹੈ, ਡੇਟ ਇੱਕ ਦਸੰਬਰ ਦੋ ਹਜ਼ਾਰ ਚੌਵੀ ਹੈ। ਤੇ ਜੇਕਰ ਇਸ ਦੇ ਨਾਲ ਹੀ ਅਸੀਂ Pstet ਦੀ ਗੱਲ ਕਰੀਏ, ਸੋ ਵੈਬਸਾਈਟ ਜਿਹੜੀ ਬਿਲਕੁਲ ਫੇਕ ਹੈ, ਇਸ ਦੇ ਉੱਪਰ ਕੋਈ ਵੀ ਵਰਕ ਜਿਹੜਾ ਉਹ ਨਹੀਂ ਹੋ ਰਿਹਾ, ਨਾ ਹੀ ਬੋਰਡ ਵੱਲੋਂ ਕੋਈ ਪੁਸ਼ਟੀ ਹੈ। ਬਿਲਕੁਲ ਗਲਤ, ਬਿਲਕੁਲ ਜਿਹੜੀ ਹੈ ਵੈਬਸਾਈਟ ਇਹ ਬਿਲਕੁਲ ਕੰਮ ਦੀ ਨਹੀਂ ਹੈ। ਕੋਈ Pstet ਦੋ ਹਜ਼ਾਰ ਚੌਵੀ ਦਸੰਬਰ ਜਾਂ ਨਵੰਬਰ ਦੇ ਵਿੱਚ ਹੋਣ ਦੀ ਹਜੇ ਖਬਰ ਜਿਹੜੀ ਹੈ ਬੋਰਡ ਵੱਲੋਂ ਨਹੀਂ ਹੈ। ਜੇਕਰ ਕੋਈ ਵੀ YouTube channel ਤੇ ਤੁਸੀਂ ਦੇਖ ਰਹੇ ਹੋ ਕਿ Pstet ਹੋਏਗਾ ਜਾਂ ਨਹੀਂ ਹੋਏਗਾ, ਸੋ ਇਸ ਚੀਜ਼ ਨੂੰ ਪਾਸੇ ਹੀ ਰੱਖ ਦਿਓ, ਕਿਉਂਕਿ ਹਰ ਜਗ੍ਹਾ ਇਸੇ ਬਾਰੇ ਹੀ ਗੱਲ ਹੋਏਗੀ, ਇਸੇ ਵੈਬਸਾਈਟ ਬਾਰੇ ਗੱਲ ਹੋਏਗੀ। ਬਹੁਤ ਲੰਬੀ ਚੌੜੀ ਵਧਾ ਘਟਾ ਕੇ ਗੱਲ ਜਿਹੜੀ ਉਹ ਕੀਤੀ ਜਾਂਦੀ ਹੈ, ਵੀਹ ਵੀਹ ਮਿੰਟ ਦੀ ਵੀਡੀਓ ਬਣਾ ਕੇ ਗੱਲ ਦੱਸੀ ਜਾਂਦੀ ਹੈ। ਸੋ ਉਹ ਜਿਹੜਾ ਹੈ ਬਿਲਕੁਲ ਗਲਤ ਹੈ, ਨਾ ਹੀ ਇਦਾਂ ਦੀਆਂ ਵੀਡੀਓਜ਼ ਨੂੰ ਦੇਖੋ, ਕਿਉਂਕਿ Pstet ਦੀ ਜਿਹੜੀ ਵੈਬਸਾਈਟ ਹੈ ਬਿਲਕੁਲ ਗਲਤ ਹੈ। Ctet ਆ ਚੁੱਕਿਆ, ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਹੈ। ਇਹ Ctet ਦੀ ਵੈਬਸਾਈਟ ਹੈ C T E T dot N I C dot in। ਇਹਨੂੰ ਖੋਲੋਗੇ, ਤੁਹਾਡੇ ਸਾਹਮਣੇ ਦੋ ਨੋਟਿਸ ਨੇ, Ctet ਦਸੰਬਰ ਦੋ ਹਜ਼ਾਰ ਚੌਵੀ ਦਾ ਔਰ ਇੱਕ ਇਨਫੋਰਮੇਸ਼ਨ ਬੁਲੇਟਿਨ। ਇਨਫੋਰਮੇਸ਼ਨ ਬੁਲੇਟਿਨ ਤੁਸੀਂ ਹਮੇਸ਼ਾ ਪੜ੍ਹਿਆ ਕਰੋ, ਕਿਉਂਕਿ ਕੋਈ ਵੀ ਚੇਂਜਸ ਹੁੰਦੇ ਉਹਦੇ ਵਿੱਚ ਹੁੰਦਾ, ਸਿਲੇਬਸ ਇਸ ਦੇ ਵਿੱਚ ਹੈ, ਪੈਟਰਨ ਇਸ ਦੇ ਵਿੱਚ ਹੈ। ਸੋ ਉਮੀਦ ਕਰਦੇ ਹਾਂ ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਜਾਣਕਾਰੀ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਡੇ ਨਾਲ ਟੈਲੀਗ੍ਰਾਮ ਤੇ ਵਟਸਐਪ ਤੇ ਜ਼ਰੂਰ ਜੁੜੋ, ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਸਾਨੂੰ ਜਿਹੜਾ ਭਰਵਾਂ ਹੁੰਗਾਰਾ ਮਿਲੇ। ਧੰਨਵਾਦ, thank you very much.